ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਹਾਨ ਪਵਿੱਤਰ ਸਥਾਨ ਗੁਰਸੀਸ ਗੰਜ ਵਿਖੇ ਦੱਸਦੀ ਕਿ ਅਰਦਾਸ ਬੇਨਤੀ ਕਰਕੇ ਸ਼ਹਿਰ ਦੇ ਵਿੱਚ ਸਫਾਈ ਅਭਿਆਨ ਦੀ ਸ਼ੁਰੂਆਤ ਕੀਤੀ ਗਈ ਹੈ ਤੇ ਨਵੰਬਰ ਮਹੀਨੇ ਦੇ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਗੁਰੂ ਸਾਹਿਬਾਨ ਦੇ ਸ਼ਹੀਦੀ ਦਿਹਾੜੇ ਦੇ ਤਿੰਨ ਸੌ ਪੰਜਾਹ ਸਾਲਾਂ ਸ਼ਤਾਬਦੀ ਮਨਾਈ ਜਾ ਰਹੀ ਹੈ। ਉੱਥੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦਾ ਕਹਿਣਾ ਹੈ ਕਿ ਸਾਡਾ ਮਕਸਦ ਹੈ ਕਿ ਹਰ ਹਫ਼ਤੇ ਅਸੀਂ ਵੱਖ-ਵੱਖ ਮੁਹੱਲੇ ਤੇ ਵਾਰਡਾਂ ਦੇ ਵਿੱਚ ਇਹ ਅਭਿਆਨ ਜਾਰੀ ਰੱਖੀਏ ਤੇ ਆਉਣ ਵਾਲੇ ਸਮੇਂ ਦੌਰਾਨ ਆਪ ਸਭ ਨੂੰ ਦੱਸਦੇ ਕਿ ਸ਼ਹਿਰ ਦੀ ਨਵੀਂ ਤਸਵੀਰ ਦੇਖਣ ਨੂੰ ਮਿਲੇਗੀ। ਤੇ ਉਹਨਾਂ ਇਹ ਵੀ ਕਿਹਾ ਹੈ ਕਿ ਆਓ ਇਕੱਠੇ ਹੋ ਕੇ ਮਹਾਨ ਪਵਿੱਤਰ ਨਗਰੀ ਸ਼੍ਰੀ ਅਨੰਦਪੁਰ ਸਾਹਿਬ ਨੂੰ ਸਾਫ਼ ਸੁਥਰਾ ਤੇ ਸੋਹਣਾ ਬਣਾਈਏ।
ਇਸ ਨਵੰਬਰ ਦੇ ਵਿੱਚ ਉੱਨੀ ਤਰੀਕ ਤੋਂ ਲੈ ਕੇ ਪੱਚੀ ਤਰੀਕ ਤੱਕ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹਾਦਤ ਪੁਰਬ ਜਿਹੜੇ ਮਨਾਏ ਜਾਣਗੇ, ਜਿੱਥੇ ਅਨੰਦਪੁਰ ਸਾਹਿਬ, ਕਿਉਂਕਿ ਅਨੰਦਪੁਰ ਸਾਹਿਬ ਉਹ ਸ਼ਹਿਰ ਹੈ ਜੋ ਨੌਵਾਂ ਨੌਵੇਂ ਪਾਤਸ਼ਾਹ ਨੇ ਖੁਦ ਵਸਾਇਆ, ਮੁੱਲ ਜ਼ਮੀਨ ਲੈ ਕੇ ਚੱਕ ਨਾਨਕੀ ਵਸਾਇਆ। ਇੱਥੋਂ ਹੀ ਗੁਰੂ ਸਾਹਿਬ ਨੇ ਦਿੱਲੀ ਨੂੰ ਚਾਲੇ ਪਾਏ। ਉੱਥੋਂ ਸਿਰਫ ਉਹਨਾਂ ਦਾ ਸੀਸ ਹੈ ਤੇ ਇਹੀ ਉਹ ਸਥਾਨ ਹੈ ਜਿੱਥੇ ਉਹਨਾਂ ਦੇ ਸੀਸ ਦਾ ਅੰਤਿਮ ਸੰਸਕਾਰ ਹੋਇਆ ਤੇ ਇਹੀ ਉਹ ਸਥਾਨ ਹੈ ਜਿੱਥੇ ਫਿਰ ਬਾਅਦ 'ਚ ਇਸ ਨੂੰ ਅਨੰਦਪੁਰ ਸਾਹਿਬ ਵਸਾ ਕੇ ਦਸ਼ਮੇਸ਼ ਪਿਤਾ ਨੇ ਖਾਲਸੇ ਦਾ ਨੂੰ ਇੱਥੋਂ ਸਾਜਿਆ। ਅਸੀਂ ਆਪਣੇ ਆਪ ਨੂੰ ਸਾਰੇ ਵਡਭਾਗੀ ਸਮਝਦੇ ਹਾਂ ਕਿ ਜਦੋਂ ਇਹ ਸਾਢੇ ਤਿੰਨ ਸੌ ਸਾਲ ਆ ਰਿਹਾ ਤਾਂ ਸਾਡੇ ਗੁਰੂ ਸਾਹਿਬ ਨੇ ਸਾਡੇ ਸਿਰਾਂ ਤੇ ਹੱਥ ਰੱਖਿਆ, ਸਾਨੂੰ ਇਹ ਸੇਵਾ ਮਿਲੀ ਹੈ। ਤੇ ਅਸੀਂ ਅੱਜ ਜਿਹੜਾ ਸਾਡੀ ਇਹ ਕੋਸ਼ਿਸ਼ ਹੈ ਕਿ ਜਦੋਂ ਨਵੰਬਰ 'ਚ ਸਮਾਗਮ ਹੋਣ ਉਦੋਂ ਤੱਕ ਇਹ ਸਾਰਾ ਸ਼ਹਿਰ ਜਿਹੜਾ ਹੈ ਚਮਕਦਾ ਹੋਵੇ, ਇੱਕ ਇੱਕ ਕੰਨ ਜਿਹੜਾ ਇੱਥੋਂ ਦਾ ਉਹ ਚਮਕਦਾ ਹੋਵੇ। ਜਿਹੜੀ ਸਾਡੀ ਸੰਗਤ ਨੇ ਕੁੱਲ ਜਹਾਂ 'ਚੋਂ ਇੱਥੇ ਆਉਣਾ ਨਤਮਸਤਕ ਹੋਣ ਲਈ, ਉਹਨਾਂ ਲਈ ਹਰ ਪੁਖਤਾ ਪ੍ਰਬੰਧ ਹੋਣ। ਅੱਜ ਇਸ ਦੀ ਸ਼ੁਰੂਆਤ ਕੀਤੀ ਹੈ। ਹਰ ਹਫ਼ਤੇ 'ਚ ਇੱਕ ਦਿਨ ਅਸੀਂ ਆਪ, ਸਾਡੀ ਸਾਰੀ ਟੀਮ, ਨਗਰ ਕੌਂਸਲ ਦੇ ਪ੍ਰਧਾਨ, ਸਾਡੇ ਸਾਰੇ ਐਮ ਸੀ ਸਾਹਿਬਾਨ, ਸਾਡੇ ਹੋਰ ਸਾਰੇ ਸਾਥੀ, ਅਸੀਂ ਆਪ ਲੱਗਿਆ ਕਰਾਂਗੇ। ਐਸ ਡੀ ਐਮ ਸਾਹਿਬ ਹੈ, ਈ ਓ ਸਾਹਿਬ ਹੈ, ਸਾਰਾ ਪ੍ਰਸ਼ਾਸਨ। ਅਸੀਂ ਸੇਵਾਦਾਰ ਬਣ ਕੇ, ਕੋਈ ਰਾਜਨੀਤੀ ਨਹੀਂ, ਸੇਵਾਦਾਰ ਬਣ ਕੇ ਅਸੀਂ ਇੱਥੇ ਧਰਤੀ ਦੀ ਸੇਵਾ ਕਰਨਾ ਚਾਹੁੰਦੇ ਹਾਂ। ਤੇ ਮਹੀਨੇ ਡੇਢ ਮਹੀਨੇ ਤੱਕ ਅਸੀਂ ਜਿਹੜਾ ਇੱਥੇ ਦਾ ਪੂਰਾ ਸਿਸਟਮ ਹੈ ਉਦੋਂ ਉਹਦੇ ਲਈ ਅਸੀਂ ਬੰਦੇ ਵੀ ਹੋਰ ਹਾਇਰ ਕਰ ਰਹੇ ਹਾਂ, ਜੋ ਮਸ਼ੀਨਾਂ, ਜੋ ਕਮੀਆਂ, ਇੱਕ ਇੱਕ ਗਲੀ ਜਿਹੜੀ ਹੈ ਉਹ ਆਪ ਜਾ ਕੇ ਮੋਨੀਟਰ ਕਰਾਂਗੇ ਤੇ ਤਾਂ ਕਿ ਅਨੰਦਪੁਰ ਸਾਹਿਬ ਸੱਜ ਸਕੇ, ਜਿਹੜੀ ਸੰਗਤ ਆ ਰਹੀ ਹੈ ਉਹਨਾਂ ਦਾ ਜਿਹੜਾ ਪੁਖਤਾ ਬੰਦੋਬਸਤ ਹੋ ਸਕੇ। ਮੈਂ ਹੋਰ ਲੋੜ ਹੈ ਜੀ, ਵੀਹ ਮੈਨ ਬੰਦੇ ਹੋਰ ਹਾਇਰ ਕਰ ਰਹੇ ਹਾਂ, ਮਸ਼ੀਨਾਂ ਵੀ, ਸਵੀਪਿੰਗ ਮਸ਼ੀਨਾਂ, ਲੇਟੈਸਟ ਟੈਕਨੋਲੋਜੀ ਤੇ ਪਲੱਸ ਇਸ ਦੇ ਵਿੱਚ ਸਭ ਤੋਂ ਵੱਡੀ ਜਿੱਥੇ ਅਸੀਂ ਆਪਣੀ ਡਿਊਟੀ ਨਿਭਾ ਰਹੇ ਹਾਂ, ਇੱਕ ਤਾਂ ਮਹੀਨਾ ਡੇਢ ਮਹੀਨਾ ਲੱਗੂਗਾ ਸਾਰੇ ਸਿਸਟਮ ਠੀਕ ਕਰਨ ਲਈ, ਦੂਜਾ ਇਹ ਹੈ ਕਿ ਲੋਕਾਂ ਦਾ, ਜਿਹੜੀ ਸੰਗਤ ਦਾ ਸਹਿਯੋਗ ਵੀ ਚਾਹੀਦਾ। ਜਿਵੇਂ ਅੱਜ ਅਸੀਂ ਜਿਸ ਬਾਜ਼ਾਰ ਤੋਂ ਗੁਜ਼ਰ ਰਹੇ ਸੀ, ਦੁਕਾਨਦਾਰਾਂ ਦਾ ਸਹਿਯੋਗ ਵੀ ਚਾਹੀਦਾ, ਉਹ ਕੂੜਾ ਸੈਗਰੀਗੇਟ ਕਰਕੇ ਸਿੱਟਣ, ਹਰ ਦੁਕਾਨਦਾਰ ਆਪਣੀ ਦੁਕਾਨ ਦੇ ਬਾਹਰ ਇੱਕ ਡਸਟਬਿਨ ਰੱਖੇ ਤਾਂ ਕਿ ਜਿਹੜੇ ਸਾਡੇ ਮੁਲਾਜ਼ਮ ਹੈ ਨਗਰ ਕੌਂਸਲ ਦੇ, ਉਹਨਾਂ ਨੂੰ ਵੀ ਸਹੂਲਤ ਹੋ ਸਕੇ। ਤਾਂ ਅਸੀਂ ਜਿੱਥੇ ਜਿੱਥੇ ਲੋਕਾਂ ਨੂੰ ਜਾਗਰੂਕ ਕਰਨਾ, ਦੁਕਾਨਦਾਰਾਂ ਨੂੰ, ਰਿਹਾਇਸ਼ ਵਾਲਿਆਂ ਨੂੰ, ਜਿਹੜੀ ਸੰਗਤ ਨੂੰ ਜਾਗਰੂਕ ਕਰਨਾ, ਉਹ ਵੀ ਕਰ ਰਹੇ ਹਾਂ। ਅਸੀਂ ਅਵਾਰਾ ਪਸ਼ੂਆਂ ਦੇ ਜੀ ਸਖਤ ਨਿਰਦੇਸ਼ ਦੇ ਚੁੱਕੇ। ਅਸੀਂ ਪਹਿਲਾਂ ਵੀ ਪਿੱਛੇ ਜੇ ਵੀ ਹੁਣ ਛੇ ਪਸ਼ੂ ਦੇ, ਉਹਦੇ 'ਚ ਇੱਕ ਬੇਨਤੀ ਹੈ ਆਸ-ਪਾਸ ਦੇ ਪਿੰਡਾਂ ਵਾਲਿਆਂ ਨੂੰ, ਅਸੀਂ ਆਇਡੈਂਟੀਫਾਈ ਕੀਤੇ ਵੱਡੀ ਤਾਦਾਦ ਜਿੱਥੇ ਜਿਹੜੇ ਹੈ ਅਵਾਰਾ ਪਸ਼ੂ ਨੇ, ਅਸੀਂ ਉਹਨਾਂ ਨੂੰ ਕਲੀਅਰ ਕਰਨ ਦੇ ਹੁਕਮ ਦੇ ਦਿੱਤੇ। ਅਗਲੇ ਦਸ ਪੰਦਰਾਂ ਦਿਨ 'ਚ ਅਸੀਂ ਐਨ ਇੱਥੋਂ ਕੋਈ ਨਹੀਂ, ਪਰ ਜਿਹੜੇ ਆਸ-ਪਾਸ ਦੇ ਪਿੰਡਾਂ ਵਾਲੇ ਨਵੇਂ ਛੱਡਦੇ ਰਾਤ ਨੂੰ ਆ ਕੇ ਜੀ, ਉਹ ਉਹਨਾਂ ਨੂੰ ਬੇਨਤੀ ਹੈ ਵੀ ਗੁਰੂ ਸਾਹਿਬ ਦੀ ਧਰਤੀ ਇੱਦਾਂ ਨਾ ਕਰੋ, ਗਊਸ਼ਾਲਾਵਾਂ ਹੈਗੀਆਂ, ਸਾਨੂੰ ਦੱਸੋ, ਅਸੀਂ ਬੰਦੋਬਸਤ ਕਰਾਂਗੇ। ਤੁਹਾਨੂੰ ਦੇਖਣ ਨੂੰ ਮਿਲੂਗਾ ਅਗਲੇ ਮਹੀਨੇ ਡੇਢ ਮਹੀਨੇ ਤੱਕ ਅਸੀਂ ਤੋਂ ਸਾਰੇ ਜਿਹੜੇ ਪਸ਼ੂ ਆ ਚੱਕ। ਸਫਾਈ ਜਿਹੜੀ ਅਸਲੀ ਗੱਲ ਇਹ ਆ ਜੀ, ਦੇਖੋ ਸਫਾਈ ਸੇਵਕ ਆਪਣੀ ਡਿਊਟੀ ਕਰਦੇ ਆ, ਅਸੀਂ ਅਕਸਰ ਆਪਣਾ ਗੁੱਸਾ ਉਹਨਾਂ ਦੇ ਉੱਤੇ ਜਾਂ ਫਿਰ ਨਗਰ ਕੌਂਸਲ ਦੇ ਉੱਤੇ ਜਾਂ ਫਿਰ ਮੌਜੂਦਾ ਸਰਕਾਰ ਜਿਹੜਾ ਵੀ ਹੁੰਦਾ ਉਹ 'ਤੇ ਕੱਢ ਜਾਂਦੇ ਆ। ਪਰ ਤੁਸੀਂ ਹੁਣ ਪਿਛਲੇ ਡੇਢ ਦੋ ਘੰਟੇ ਦੇ ਲੱਗੇ ਹੋਏ ਆ, ਹਰ ਯਾਨੀ ਦੁਕਾਨਦਾਰਾਂ ਨੇ ਥੜੀਆਂ ਬਣਾ ਲਈਆਂ, ਹੱਥ ਥੱਲੇ ਪੈਂਦਾ ਨਹੀਂ, ਕੋਈ ਸਫਾਈ ਨਹੀਂ, ਵਾਟਰ ਓਵਰਫਲੋ ਹੋਊਗਾ। ਤਾਂ ਲੋਕਾਂ ਨੂੰ ਵੀ, ਸੰਗਤ ਨੂੰ ਵੀ ਜਾਗਰੂਕ ਕਰਨ ਦੀ ਲੋੜ ਹੈ ਤੇ ਬਹੁਤ ਚੰਗੀ ਗੱਲ ਹੈ ਕਿ ਹਰ ਬੰਦਾ ਸਹਿਯੋਗ ਦੇ ਰਿਹਾ। ਉਹ ਕਹਿੰਦੇ ਅਸੀਂ ਸੁਧਾਰ ਹਫ਼ਤੇ 'ਚ ਇੱਕ ਦਿਨ ਅਸੀਂ ਰੱਖਿਆ ਪੱਕਾ ਲਾ ਦਿੱਤਾ। ਇੱਥੇ ਦੇਖੋ, ਇੱਥੇ ਕੋਈ ਮੰਤਰੀ ਬਣ ਕੇ, ਐਮਐਲਏ ਬਣ ਕੇ ਨਹੀਂ, ਸੇਵਾ ਸੰਗਤ ਰੋਜ਼ ਇੱਥੇ ਜਿਹੜਾ ਹੈ, ਜਿਹੜਾ ਗੁਰੂ ਘਰ ਦੇ ਇਸ ਮਿੱਟੀ ਤੇ ਝਾੜੂ ਮਾਰੂਗਾ, ਉਹ ਉਸ ਤੋਂ ਵੱਡਾ ਕੋਈ ਪੁੰਨ ਨਹੀਂ, ਅਸੀਂ ਤਾਂ ਪੁੰਨ ਖੱਟ ਰਹੇ ਹਾਂ।
ਜਿਹੜੇ ਨੁਕਤਾਚੀਨੀ ਕਰਦੇ ਨੇ ਕੇਵਲ ਤੇ ਕੇਵਲ।
ਦੇਖੋ ਮੈਂ ਹਜੇ ਵੀ ਕਰਨਗੇ, ਉਹਨਾਂ ਦਾ ਕੰਮ ਹੈ ਜੀ ਕਰੀ ਜਾਣਨ। ਵੀ ਨੀਡ ਟਾਈਮ, ਅਸੀਂ ਸੁਧਾਰ ਕਰ ਰਹੇ ਹਾਂ। ਕਿਤੇ ਵੀ ਕਹੂਗਾ ਹਜੇ ਵੀ ਉਹ, ਹੁਣ ਮੈਨੂੰ ਪਤਾ ਹੋਣੀ ਕਿਸੇ ਨੇ ਮੈਨੂੰ ਦੱਸਿਆ ਜੀ ਇੱਥੇ ਨਹੀਂ ਹੈ, ਇੱਕਦਮ ਤਾਂ ਸਭ ਜਗ੍ਹਾ ਨਹੀਂ ਜਾਇਆ ਜਾ ਸਕਦਾ, ਪਰ ਹਰ ਇੱਕ ਵਾਰਡ।